ਰੇਲਵੇ ਪੁਲ ਤੇ ਵਾਪਰਿਆ ਭਿਆਨਕ ਸੜਕ ਹਾਦਸਾ, ਦੇਖਣ ਵਾਲਿਆਂ ਦੀ ਕੰਬ ਗਈ ਰੂਹ। ਟਰਾਲੇ ਨੇ ਕਈ ਵਾਹਨਾਂ ਨੂੰ ਲਿਆ ਆਪਣੀ ਲਪੇਟ 'ਚ। ਇੱਕ ਔਰਤ ਦੀ ਹੋਈ ਮੌਤ, ਕਈ ਗੰਭੀਰ ਜ਼ਖਮੀ, ਦਰਜਨ ਤੋਂ ਵੱਧ ਨੁਕਸਾਨੇ ਗਏ ਵਾਹਨ। ਜਗਰਾਉਂ ਦੇ ਵਿੱਚ ਇੱਕ ਭਿਆਨਕ ਦਰਦਨਾਕ ਸੜਕ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਰੇਲਵੇ ਪੁਲ ਉੱਤੇ ਇਹ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਜਦਕਿ ਕਈ ਲੋਕ ਗੰਭੀਰ ਜ਼ਖਮੀ ਹੋ ਗਏ। ਇਸ ਹਾਦਸੇ ਦੌਰਾਨ ਇੱਕ ਦਰਜਨ ਤੋਂ ਵੱਧ ਜਿਹੜੇ ਕਿ ਵਾਹਨ ਵੀ ਨੁਕਸਾਨੇ ਗਏ, ਜਿਨ੍ਹਾਂ ਦੇ ਵਿੱਚ ਦੋ ਪਹੀਆ ਵਾਹਨ, ਐਕਟਿਵਾ ਤੇ ਮੋਟਰਸਾਈਕਲ ਤੋਂ ਇਲਾਵਾ ਕਾਰਾਂ ਵੀ ਸ਼ਾਮਲ ਹਨ। ਇਸ ਸੜਕ ਹਾਦਸੇ ਦਾ ਸ਼ਿਕਾਰ ਹੋਏ ਇੱਕ ਨੌਜਵਾਨ ਨੇ ਦੱਸਿਆ ਕਿ ਪੁਲ ਉੱਤੇ ਕੁਝ ਸਮਾਂ ਪਹਿਲਾਂ ਹੀ ਸੜਕ ਹਾਦਸਾ ਵਾਪਰਿਆ ਸੀ, ਜਿਸ ਦੇ ਵਿੱਚ ਦੋ ਵਾਹਨ ਆਪਸ ਦੇ ਵਿੱਚ ਟਕਰਾ ਗਏ ਸਨ, ਜਿਸ ਦੇ ਕਰਕੇ ਪੁਲ ਉੱਤੇ ਪਹਿਲਾਂ ਹੀ ਭਾਰੀ ਟ੍ਰੈਫਿਕ ਸੀ। ਉਹਨਾਂ ਦੱਸਿਆ ਕਿ ਪਿੱਛੋਂ ਦੀ ਇੱਕ ਟਰਾਲਾ ਆਇਆ ਜੋ ਕਿ ਕਈ ਵਾਹਨਾਂ ਨੂੰ ਆਪਣੀ ਲਪੇਟ ਦੇ ਵਿੱਚ ਲੈਂਦਾ ਹੋਇਆ ਨਿਕਲ ਗਿਆ, ਤਾਂ ਉਸ ਦੀ ਐਕਟਿਵਾ ਦੇ ਨਾਲ ਆ ਕੇ ਟਕਰਾ ਗਿਆ ਤੇ ਇਸ ਸੜਕ ਹਾਦਸੇ ਦੌਰਾਨ ਉਹ ਐਕਟਿਵਾ ਜਿਹੜੇ ਕਿ ਪੁਲ ਤੋਂ ਥੱਲੇ ਡਿੱਗ ਜਾਂਦੀ ਹੈ ਅਤੇ ਇਸ ਹਾਦਸੇ ਦੇ ਵਿੱਚ ਕਈ ਲੋਕ ਵੀ ਜਿਹੜੇ ਕਿ ਲਪੇਟ ਦੇ ਵਿੱਚ ਆ ਗਏ, ਜਿਨ੍ਹਾਂ ਦੇ ਵਿੱਚ ਇੱਕ ਔਰਤ ਸੀ ਜੋ ਕਿ ਟਰਾਲੇ ਦੇ ਕਨੈਕਟਰ ਸਾਈਡ ਵਾਲੇ ਟਾਇਰ ਹੇਠ ਆਉਣ ਕਾਰਨ ਉਸਦੀ ਦਰਦਨਾਕ ਮੌਤ ਹੋ ਗਈ, ਜਦਕਿ ਦੂਜੀ ਔਰਤ ਦੂਜੇ ਟਾਇਰ ਦੇ ਲਪੇਟ ਦੇ ਵਿੱਚ ਆਈ, ਉਹ ਗੰਭੀਰ ਜ਼ਖਮੀ ਹੈ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ।
ਜਾਣਕਾਰੀ ਵੀਰੇ ਮੈਨੂੰ ਆ ਲੱਕੀ ਵੀਰਾ ਪੀਸੀਆਰ ਵਾਲਾ ਵੀਰਾ ਉਹਨੇ ਫੋਨ ਲਾਇਆ ਸੀ ਮੈਨੂੰ ਵੀ ਐਮਰਜੈਂਸੀ ਐਕਸੀਡੈਂਟ ਹੋ ਗਿਆ ਵਾ, ਵੀ ਜਲਦੀ ਕ੍ਰੇਨ ਲੈ ਕੇ ਆ ਜਾ। ਮੈਂ ਉਦੋਂ ਹੀ ਕ੍ਰੇਨ ਲੈ ਕੇ ਤੁਰ ਪਿਆ ਜੀ। ਕ੍ਰੇਨ ਦੇ ਬੂਮ ਨਾਲ ਧੱਕਾ ਲਾ ਕੇ ਇਸ ਘੋੜੇ ਨੂੰ ਧੱਕਿਆ, ਹੈਵੀ ਲੋਡ ਸੀ, ਬਹੁਤ ਵਜਨ ਦੀ ਔਖਾ ਧੱਕਿਆ ਗਿਆ ਤੇ ਕ੍ਰੇਨ ਦੇ ਨਾਲ ਧੱਕ ਕੇ ਫਿਰ ਉਸ ਬੁੜੀ ਨੂੰ ਥੱਲੋਂ ਕੱਢਿਆ ਜੀ।
ਬਚਾਅ ਹੋ ਗਿਆ ਲੇਡੀਜ਼ ਦਾ?
ਨਹੀਂ, ਕੁਛ ਕਹਿ ਨਹੀਂ ਸਕਦੇ ਜੀ।
ਜ਼ਿਆਦਾ ਹਾਲਤ
ਕਿੰਨੀ ਕੁ ਹਾਲਤ ਖਰਾਬ ਸੀ ਉਹਨਾਂ ਦੀ?
ਹਾਲਤ ਬਹੁਤ ਖਰਾਬ ਸੀ ਵੀਰੇ।
ਹਾਲਤ ਜ਼ਿਆਦਾ
ਸਿਰ 'ਚ ਉਹਨਾਂ ਦੇ ਸਾਰਾ ਕੁਝ ਨਿਕਲ ਗਿਆ, ਸਿਰ 'ਤੇ ਬਲੱਡ ਜ਼ਿਆਦਾ ਸੀ, ਸਿਰ 'ਤੇ ਬਲੱਡ ਜ਼ਿਆਦਾ ਨਿਕਲ ਰਿਹਾ ਸੀ।
ਸਿਵਲ ਹਸਪਤਾਲ ਲੈ ਕੇ ਗਏ?
ਹਾਂਜੀ, ਮੌਕੇ, ਹਾਂਜੀ, ਐਂਬੂਲੈਂਸ ਮੌਕੇ ਤੇ ਆ ਗਈ ਸੀਗੀ ਐਂਬੂਲੈਂਸ ਜੀ।
ਐਂਬੂਲੈਂਸ ਲੈ ਕੇ ਗਈ? ਹਾਂਜੀ।
ਹਾਦਸੇ ਦਾ ਸ਼ਿਕਾਰ ਹੋਏ ਨੇ ਲੋਕ।
ਕਿਹੜੀ ਕਿਹੜੀ ਜਗ੍ਹਾ ਤੇ ਉਹ ਕੁੜੀ?
ਵੀਰੇ ਜਿਹੜੀ ਮੂਹਰੇ ਫਰੰਟ ਟਾਇਰ ਦੇ ਥੱਲੇ ਆਈ ਹੋਈ ਸੀਗੀ, ਕ੍ਰੇਨ ਦੇ ਧੱਕਾ ਲਾਉਣ ਨਾਲ ਹੀ ਫੇਰ ਉਹ ਥੱਲੇ ਨਿਕਲੀ ਹੈ ਜੀ, ਫੇਰ ਕੱਢਿਆ ਗਿਆ ਜੀ ਉਹਨੂੰ, ਤੇ ਇੱਕ ਟੈਂਕੀ ਦੇ ਥੱਲੇ ਸੀ।
ਕਰੇਨ ਨਾਲ ਪਿੱਛੇ ਨੂੰ ਖਿੱਚਿਆ ਤੁਸੀਂ ਗੱਡੀ ਨੂੰ ਅੱਗੇ ਨੂੰ?
ਆਹ ਪਿੱਛੇ ਨੂੰ ਧੱਕਿਆ ਜੀ ਕ੍ਰੇਨ ਨੇ।
ਪਿੱਛੇ ਨੂੰ ਖਿੱਚਿਆ ਜਾਣੀ ਕਿ।
ਹਾਂਜੀ, ਹੈਵੀ ਲੋਡ ਸੀਗਾ ਜੀ, ਕ੍ਰੇਨ ਨੇ ਵੀ ਬੜੀ ਮੁਸ਼ਕਲ ਨਾਲ ਧੱਕਿਆ ਵਾ ਤੇ ਉਹ ਫੇਰ ਬੁੜੀ ਨੂੰ ਕੱਢਿਆ ਜੀ, ਜਿਹੜੀ ਇੱਕ ਨੀਚੇ ਸੀ।
ਤੁਸੀਂ ਡੇਲੀ ਦਾ ਕੰਮ ਆ ਤੁਹਾਡਾ, ਤੁਹਾਨੂੰ ਕੀ ਲੱਗਦਾ ਸੀ ਵੀ ਕਿੱਦਾਂ ਹੋਇਆ ਹੋਊ ਜਾਂ ਕਿੰਨਾ ਕੁ ਮਤਲਬ ਖਿੱਚ ਕੇ ਲੈ ਗਈ ਕੁੜੀ ਨੂੰ ਇਹ ਟਰੱਕ ਜਿਹੜਾ?
ਵੀਰੇ ਬਹੁਤ ਖਤਰਨਾਕ ਕੰਮ ਹੀ ਹੋਇਆ। ਪਰਸੋਂ ਵੀ ਅਸੀਂ ਚੱਕ ਕੇ ਗਏ, ਚਾਰ ਗੱਡੀਆਂ ਪਰਸੋਂ ਵੱਜੀਆਂ, ਟ੍ਰੈਫਿਕ ਬਹੁਤ ਜ਼ਿਆਦਾ ਵੀਰੇ। ਬਹੁਤ
ਅੱਜ ਪਹਿਲਾਂ ਵੀ ਇੱਕ ਕੁਝ ਟਾਈਮ ਪਹਿਲਾਂ ਵੀ ਐਕਸੀਡੈਂਟ ਹੋਇਆ ਹੋਇਆ?
ਪਰਸੋਂ ਹੋਇਆ ਜੀ। ਹਾਂ, ਇਸ ਤੋਂ ਪਹਿਲਾਂ ਵੀ ਹੋਇਆ ਜੀ।
ਸਰ, ਪੁਲ ਦੇ ਉੱਪਰ ਪਹਿਲਾਂ ਵੀ ਐਕਸੀਡੈਂਟ ਹੋਇਆ ਹੋਇਆ ਸੀਗਾ। ਉਹਨਾਂ ਜਾਮ ਨਹੀਂ ਸੀ ਖੁੱਲਿਆ ਹਜੇ, ਖਿਲਾ ਰਹੇ ਸੀ ਜਾਂ ਪਤਾ ਨਹੀਂ ਕੀ ਹੋਇਆ। ਜਾਮ ਬਹੁਤ ਜ਼ਿਆਦਾ ਲੱਗਿਆ ਹੋਇਆ ਸੀ, ਟ੍ਰੈਫਿਕ ਜਾਮ ਸੀ। ਪਿੱਛੇ ਖੜੇ ਸੀ ਅਸੀਂ ਆ ਕੇ, ਆਰਾਮ ਨਾਲ ਖੜੇ ਸੀਗੇ। ਪਿੱਛੋਂ ਸਾਰੀਆਂ ਗੱਡੀਆਂ ਨੂੰ ਚੀਰਦਾ ਇੱਕ ਟਰੱਕ, ਉੱਪਰ ਨਹੀਂ ਬ੍ਰੇਕਾਂ ਲਾਈਆਂ ਨਹੀਂ ਤਾਂ ਸ਼ਰਾਬ ਪੀਤੀ ਹੋਈ ਸੀ ਜਾਂ ਬ੍ਰੇਕਾਂ ਫੇਲ ਸੀ, ਕੁਛ ਨਹੀਂ ਪਤਾ ਕੀ ਸੀਗਾ। ਸਾਰੀਆਂ ਗੱਡੀਆਂ ਰੋਂਦਾ ਹੋਇਆ 4:30 ਵਜੇ।
ਸਾਨੂੰ ਜੰਪ ਮਾਰਿਆ, ਘਰ ਦੇ ਥੱਲੇ ਆ ਗਏ। ਇੱਕ ਲੇਡੀ ਸ਼ਾਇਦ ਹੋਰ ਥੱਲੇ ਆ ਗਈ, ਉਹਨੇ ਡੈਥ ਹੋ ਗਈ ਸ਼ਾਇਦ।
ਤੁਸੀਂ ਨਾਲ ਸੀ?
ਮੈਂ ਨਾਲ ਹੀ ਸੀ ਜੀ, ਮੇਰੇ ਸੱਟਾਂ ਬਹੁਤ ਵੱਜੀਆਂ ਹੋਈਆਂ ਨੇ।
ਤੁਸੀਂ ਚਲਾ ਰਹੇ ਸੀ?
ਮੈਂ ਚਲਾ ਰਿਹਾ ਸੀ ਜੀ, ਐਕਟਿਵਾ ਤੇ ਸੀ ਜੀ ਮੈਂ।
ਕੀ ਐਕਟਿਵਾ?
ਤੁਹਾਡੀ ਵਾਈਫ ਜ਼ਖਮੀ ਹੋਈ ਜੀ?
ਹਾਂਜੀ, ਮੇਰੇ ਵਾਈਫ ਦੀ ਲੱਤ ਤੇ ਉੱਪਰ ਟਰੱਕ ਚੜ ਗਿਆ ਜੀ।
ਅੱਛਾ ਜੀ, ਕਹਿੰਦੇ ਕਾਫੀ ਮੁਸ਼ੱਕਤ ਨਾਲ ਕੱਢੇ ਆ।
ਹਾਂਜੀ, ਜੈਕ ਜੁੱਕ ਮੰਗਾ ਕੇ ਫਿਰ ਤੁਹਾਨੂੰ ਕੱਢਿਆ ਜੀ। ਸਰ, ਬਹੁਤ ਬੁਰਾ ਬੁਰਾ ਹਾਲ ਆ ਜੀ।
ਇੱਥੇ ਨਾ ਕੋਈ ਐਕਸੀਡੈਂਟ ਸੰਬੰਧੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤੇ ਉਹਦੇ ਸੰਬੰਧ ਵਿੱਚ ਅਸੀਂ ਮੌਕੇ ਤੇ ਪਹੁੰਚੇ ਆ। ਟ੍ਰੈਫਿਕ ਚਲਾ ਰਹੇ ਆ, ਜਿਹੜੇ ਜ਼ਖਮੀ ਸੀਗੇ ਉਹਨਾਂ ਨੂੰ ਹਸਪੀਟਲ ਦਾਖਲ ਭੇਜ ਦਿੱਤਾ ਤੇ ਜਿਹੜੀ ਟ੍ਰੈਫਿਕ ਦੀ ਪ੍ਰੋਬਲਮ ਆ ਉਹ ਅਸੀਂ ਸੋਲਵ ਕਰ ਰਹੇ ਆ। ਨਾਲ ਦੀ ਨਾਲ ਹਾਈਡਰਾ ਵਗੈਰਾ ਜੋ ਵੀ ਜੇਸੀਬੀ ਵਗੈਰਾ ਮੰਗਾ ਲਈ ਸੀ, ਉਹ ਕਰ ਰਹੇ ਆ।
ਕਿਸੇ ਦੀ ਮੌਤ ਵੀ ਹੋਈ ਹੈ ਜੀ?
ਭਾਜੀ,
ਮੌਤ ਬਾਰੇ ਹਲੇ ਕੋਈ ਕਨਫਰਮੇਸ਼ਨ ਨਹੀਂ ਹੈਗੀ ਸਾਨੂੰ।
ਮੈਂ ਪਤਾ ਲੱਗਿਆ ਕਿਸ ਤਰ੍ਹਾਂ ਹੋਇਆ ਹਾਦਸਾ ਇਹ?
ਨਹੀਂ, ਹਲੇ ਕੋਈ ਇਹਦੇ ਬਾਰੇ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਹਲੇ ਤਾਂ ਉਹ ਟ੍ਰੈਫਿਕ ਦੇ ਵਿੱਚ ਜਿੰਨੀ ਵੀ ਪ੍ਰੋਬਲਮ ਆਈ ਰਹੀ ਆ ਉਹਦੇ ਵਿੱਚ।
ਭਾਜੀ, ਕਿੰਨੇ ਕੁ ਸਾਧਨ ਹਾਦਸੇ ਦਾ ਸ਼ਿਕਾਰ ਹੋਏ ਅੰਦਾਜ਼ਾ?
ਹਾਂ ਚ ਪੰਜ ਛੇ ਹੋਏ ਨੇ।
Chardikla Time TV ਲਈ ਜਗਰਾਉਂ ਤੋਂ ਪੱਤਰਕਾਰ ਵਿਸ਼ਾਲ ਅਤਰੇ ਤੇ ਆਰੀਅਨ ਅਤਰੇ ਦੀ ਖਾਸ report।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.